ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਮੈਂ ਲੱਕੀ ਲਹਿਰਾ ਤੇ ਲਹਿਰੇ ਧੂਰਕੋਟ ਦੀ ਸਾਰੇ ਕਲੱਬ ਵਾਲੇ ਵੀਰ ਸਾਡੇ ਨਾਲ ਆ। ਬਾਈ ਕੱਲ ਦਾ ਦਿਨ ਇੱਕੀ ਤਰੀਕ ਆ, ਸ਼ਹੀਦ ਧਰਮਪਾਲ ਦੀ ਯਾਦ ਦੇ ਵਿੱਚ ਸ਼ਹੀਦ ਧਰਮਪਾਲ ਸਪੋਰਟਸ ਐਂਡ ਵੈਲਫੇਅਰ ਕਲੱਬ ਦੇ ਵੱਲੋਂ ਟੂਰਨਾਮੈਂਟ ਕਰਵਾਇਆ ਜਾ ਰਿਹਾ ਤੇ ਸਾਰੇ ਭਰਾਵਾਂ ਨੂੰ ਅਸੀਂ ਇੱਕ ਬੇਨਤੀ ਕਰਨੀ ਆ, ਸੱਤਰ ਕਿਲੋ ਭਾਰ ਦੇ ਵਿੱਚ ਇੱਕ ਖਿਡਾਰੀ ਬਾਹਰੋਂ ਆ। ਪਹਿਲੀਆਂ ਸੋਲਾਂ ਟੀਮਾਂ ਬਾਈ ਅਸੀਂ ਸਾਢੇ ਨੌ ਵਜੇ ਤੱਕ ਐਂਟਰ ਕਰਨੀਆਂ, ਇਹ ਸਾਰੀਆਂ ਟੀਮਾਂ ਧਿਆਨ ਦੇਣਗੀਆਂ। ਤੇ ਕਬੱਡੀ ਓਪਨ ਦੇ ਵਿੱਚ ਤਿੰਨ ਬਾਹਰੋਂ ਆ ਤੇ ਕਬੱਡੀ ਓਪਨ ਦੀ ਅਸੀਂ ਬੱਤੀ ਹੋਈ ਟੀਮਾਂ ਐਂਟਰ ਕਰਨੀਆਂ, ਤੇਤੀਵੀਂ ਟੀਮ ਕੋਈ ਨਹੀਂ ਐਂਟਰ ਕਰਨੀ। ਗੱਲ ਇੱਕ ਸਿੱਧੀ ਸਪਸ਼ਟ ਕਰਦੇ ਆ ਬਾਈ, ਭਾਵੇਂ ਕੋਈ ਰਿਸ਼ਤੇਦਾਰ ਆ ਜੇ, ਅਸੀਂ ਤੇਤੀਵੀਂ ਟੀਮ ਐਂਟਰ ਨਹੀਂ ਕਰਨੀ। ਸਾਡੇ ਕੋਲੇ ਬੱਤੀ ਟੀਮਾਂ ਹੋ ਚੁੱਕੀਆਂ, ਉਹਨਾਂ ਦੀ ਅਸੀਂ ਲਿਸਟ ਪਾ ਦਿਆਂਗੇ, ਉਹਨਾਂ ਟੀਮਾਂ ਦੀ ਅਸੀਂ ਮੈਚ ਕਰਾਉਣੇ ਆ। ਤੇ ਕਬੱਡੀ ਓਪਨ ਦੀਆਂ ਟੀਮਾਂ ਨੂੰ ਬਾਰਾਂ ਵਜੇ ਦਾ ਟਾਈਮ ਆ ਬਾਈ, ਠੀਕ ਇੱਕ ਵਜੇ ਅਸੀਂ ਕਬੱਡੀ ਓਪਨ ਦੀ ਪਹਿਲੀ ਰੇਡ ਪਵਾ ਦੇਣੀ। ਨੰਬਰ ਅਸੀਂ ਸਾਢੇ ਨੌ ਦਸ ਦਸ ਤੋਂ ਘੱਟ ਨੰਬਰ ਨਹੀਂ ਦੇਣੇ ਕਿਸੇ ਟੀਮ ਨੂੰ। ਹਰ ਇੱਕ ਟੀਮ ਨੂੰ ਅਸੀਂ ਵਾਜਬ ਕਿਰਾਇਆ ਦੇਣਾ ਬਾਈ। ਪਹਿਲੇ ਰਾਊਂਡ ਨੂੰ ਦੋ ਹਜ਼ਾਰ, ਦੂਜੇ ਨੂੰ ਚਾਰ, ਫਿਰ ਛੇ, ਰਾਊਂਡ ਦੇ ਹਿਸਾਬ ਨਾਲ ਕਿਰਾਇਆ ਦੇਣਾ ਬਾਈ ਅਸੀਂ ਟੀਮਾਂ। ਸੱਤਰ ਕਿਲੋ ਵਾਲਿਆਂ ਦੀਆਂ ਸੋਲਾਂ ਟੀਮਾਂ ਬਾਈ, ਇੱਕ ਬਾਹਰੋਂ, ਤੇ ਠੀਕ ਨੌ ਵਜੇ ਸਾਡੇ ਕੋਲੇ ਆ ਜਾਣਗੀਆਂ। ਠੀਕ ਸਾਢੇ ਨੌ ਦਸ ਵਜੇ ਅਸੀਂ ਮੈਚ ਚਲਾ ਕੇ ਉਹਨਾਂ ਨੂੰ ਬਾਰਾਂ ਇੱਕ ਬਾਰਾਂ ਸਾਢੇ ਬਾਰਾਂ ਇੱਕ ਵਜੇ ਤੱਕ ਅਸੀਂ ਵਿਹਲਾ ਕਰ ਦਿਆਂਗੇ। ਸਾਰੇ ਵੀਰਾਂ ਨੂੰ ਫੇਰ ਬੇਨਤੀ ਆ, ਸਮੇਂ ਸਿਰ ਪਹੁੰਚੋ ਬਾਈ। ਜਿਹਨੂੰ ਜੀ ਕੁਝ ਕਹਿਣਾ ਚਾਹੋਗੇ?
ਬਸ ਬਾਈ ਇਹੀ ਕਹਿਣਾ ਚਾਹੁੰਦੇ ਕਿ ਟਾਈਮ ਨਾਲ ਆਓ, ਅਸੀਂ ਟੂਰਨਾਮੈਂਟ ਅੱਠ ਵਜੇ ਤੋਂ ਪਹਿਲਾਂ ਸਮਾਪਤ ਕਰਨਾ ਤੇ ਬਾਕੀ ਲੱਕੀ ਬਾਈ ਨੇ ਦੱਸ ਦਿੱਤਾ ਤੁਹਾਨੂੰ ਸਾਰਾ ਕੁਝ।
ਦੇਖੋ ਬਾਈ, ਜੇ ਹਨੇਰਾ ਹੋਊਗਾ ਬਾਈ ਪਲੇਅਰਾਂ ਕਰਕੇ ਹੋਊਗਾ, ਸਾਡੇ ਵੱਲੋਂ ਕੋਈ ਘਾਟ ਨਹੀਂ ਹੈਗੀ, ਅਸੀਂ ਗੱਲ ਸਿੱਧੀ ਕਹਿੰਦੇ ਆ। ਜੇ ਪਲੇਅਰ ਛੇਤੀ ਆ ਜਾਣਗੇ, ਮੈਚ ਛੇਤੀ ਨਿਬੜ ਜਾਣਗੇ। ਜਿਵੇਂ ਅਸੀਂ ਮਾਲਵੇ ਦੀ ਕਬੱਡੀ ਤੇ ਇੱਕ ਦਾਗ ਲੱਗਿਆ ਵੀ ਹਨੇਰਾ ਬਹੁਤ ਹੁੰਦਾ, ਠੀਕ ਆ ਬਾਈ, ਇੱਕ ਅੱਧਾ ਮੈਚ ਆ ਜਿਹੜਾ ਲਾਈਟਾਂ 'ਚ ਹੋ ਸਕਦਾ। ਬਾਕੀ ਸਾਡੇ ਕਲੱਬ ਪ੍ਰਧਾਨ ਲਾਡੀ ਬਾਈ ਹੁਣੀ ਖੜੇ ਆ, ਸਾਰੇ ਪੱਪੂ ਹੁਣੀ, ਰੋਮੀ ਹੁਣੀ, ਸਾਰਿਆਂ ਨੇ ਇਹ ਫੈਸਲਾ ਲਿਆ ਹੋਇਆ ਵੀ ਅਸੀਂ ਬੱਤੀ ਹੋਈ ਟੀਮ ਐਂਟਰ ਕਰ ਰਹੀਆਂ, ਸੋਲਾਂ ਪਝੱਤਰ ਦੀਆਂ ਕਰਨੀਆਂ, ਬਹੱਤਰ ਸੱਤਰ ਦੀਆਂ। ਫੇਰ ਇੱਕ ਵਾਰੀ ਕਹਿਣਾ ਵੀ ਨੌ ਵਜੇ ਸੱਤਰ ਦੀਆਂ ਟੀਮਾਂ ਤੇ ਬਾਰਾਂ ਵਜੇ ਓਪਨ ਦੀਆਂ ਟੀਮਾਂ ਜਿਹੜੀਆਂ ਸਾਡੇ ਕੋਲੇ ਲਿਖੀਆਂ ਹੋਈਆਂ, ਸਾਰੀਆਂ ਟੀਮਾਂ ਆ ਜਾਣਗੀਆਂ। ਸਾਰਿਆਂ ਦਾ ਧੰਨਵਾਦ ਆ, ਕੱਲ੍ਹ ਨੂੰ ਹੁੰਮ ਹੁਮਾ ਕੇ ਦਰਸ਼ਕ ਵੀਰ ਪਹੁੰਚੋ ਬਾਈ।
ਬਾਕੀ ਬਾਈ ਬਾਮ ਜੇ ਲਾਊਗਾ ਕੋਈ ਜਾਂ ਵੈਸਲੀਨ ਅਸੀਂ ਫੜਿਆ, ਅਸੀਂ ਬਿਠਾਵਾਂਗੇ ਉਹਨੂੰ, ਓਨਾ ਚਿਰ ਅਸੀਂ ਕੌਡੀ ਨਹੀਂ ਪਾਉਣ ਦੇਣੀ ਕਿਸੇ ਨੂੰ। ਇਹ ਸਾਡਾ ਬਾਈ ਉਹ ਰੂਲ ਆ ਸਾਡਾ। ਧੰਨਵਾਦ ਬਾਈ।
ਧੰਨਵਾਦ ਬਾਈ ਸਾਰਿਆਂ ਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।
ਫਤਿਹ।